ਅੱਜ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਦੇ ਪ੍ਰਧਾਨ ਜੇ ਸਲੋਤਰਾ ਜੀ ਨੇ, ਉਹਨਾਂ ਦੇ ਸਾਰੇ ਮੈਂਬਰਸ ਵੱਲੋਂ ਗੋਲਡਨ ਗਰੁੱਪ ਆਫ ਇੰਸਟੀਚਿਊਟ ਸ਼੍ਰੀ ਮੋਹਿਤ ਮਹਾਜਨ ਜੀ ਔਰ ਉਹਨਾਂ ਦੇ ਬੇਟੇ ਰਾਘਵ ਜੀ ਅੱਜ ਇੱਥੇ ਬਹੁਤ ਅ, ਸ਼ਾਨਦਾਰ ਪ੍ਰੋਗਰਾਮ ਟੀਚਰਸ ਡੇ ਦੇ ਉੱਪਰ ਆਰਗੇਨਾਈਜ਼ ਕੀਤਾ। ਮੈਂ ਉਹਦੇ ਵਾਸਤੇ ਅ, ਭਾਰਤ ਵਿਕਾਸ ਪਰਿਸ਼ਦ ਨੂੰ ਮੁਬਾਰਕ ਦਿੰਦਾ ਔਰ ਸ਼ੁਭਕਾਮਨਾਵਾਂ। ਅੱਜ ਦਾ ਦਿਨ ਬਹੁਤ ਇੱਕ ਅਹਿਮ ਦਿਨ ਹੈ, ਕਿਉਂਕਿ ਟੀਚਰ ਸਮਾਜ ਦੇ ਵਿੱਚ ਇੱਕ ਐਸਾ ਰੁਤਬਾ ਰੱਖਦੇ ਨੇ ਜਿਹੜੇ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਂਦੇ ਆ। ਔਰ ਜਿਸ ਜਗ੍ਹਾ 'ਚ ਅੱਜ ਅਸੀਂ ਖੜ੍ਹੇ ਆ, ਇਹ Golden Group of College and Institute ਜਿਹੜਾ ਹੈ, ਇਹ ਸ਼੍ਰੀ ਦੀਨਾਨਾਥ ਮਹਾਜਨ ਜੀ ਵੱਲੋਂ ਚਲਾਇਆ ਗਿਆ ਸੀਗਾ ਔਰ ਅੱਜ ਤੀਜੀ ਪੀੜ੍ਹੀ ਉਹਨਾਂ ਦੀ ਉਸ ਅਮੀਰ ਵਿਰਸੇ ਨੂੰ ਅੱਗੇ ਲੈ ਕੇ ਜਾ ਰਹੀ ਆ। ਸੋ ਮੇਰੀ ਇੱਕੋ ਹੀ ਬੇਨਤੀ ਆ ਕਿ ਅੱਜ ਸਮੇਂ ਦੇ ਨਾਲ ਜਿਹੜਾ ਨਿਗਾਰ ਸਟੂਡੈਂਟ ਔਰ ਟੀਚਰਸ ਦੇ ਰਿਲੇਸ਼ਨਸ਼ਿਪ ਦੇ ਵਿੱਚ, ਉਹਨਾਂ ਦੇ ਇੱਕ ਦੂਸਰੇ ਦੇ ਅਸਰ ਦੇ ਵਿੱਚ ਆਇਆ, ਅੱਜ ਉਸ ਨਿਗਾਰ ਨੂੰ ਠੱਲ੍ਹ ਪਾਉਣ ਦੀ ਲੋੜ ਆ। ਆਪਾਂ ਮਿਲ ਕੇ ਇੱਕ ਵਧੀਆ ਸਮਾਜ ਦੀ ਸਿਰਜਣਾ ਕਰੀਏ। ਔਰ ਖਾਸ ਕਰ ਮੈਂ ਇਹ ਵੀ ਮਹਿਸੂਸ ਕਰਨਾ ਕਿ ਜਿਸ ਵਕਤ ਬੱਚਾ ਪੈਦਾ ਹੁੰਦਾ ਤੇ ਤਿੰਨ ਚੀਜ਼ਾਂ ਦਾ ਅਸਰ ਉਹਦੇ ਤੇ ਹੁੰਦਾ: ਪੇਰੈਂਟਸ, ਟੀਚਰਸ ਔਰ ਐਨਵਾਇਰਮੈਂਟ। ਸੋ ਟੀਚਰ ਦਾ ਰੋਲ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮ ਹੈ। ਸੋ ਅੱਜ ਇਹ ਦਿਨ ਮਨਾਇਆ ਗਿਆ। ਗੁਰਦਾਸਪੁਰ ਦੀਆਂ ਬਹੁਤ ਐਸੀਆਂ ਪੰਦਰਾਂ ਸ਼ਖਸੀਅਤਾਂ ਨੇ, ਜਿਹੜੇ ਪੁਰਾਣੇ ਟੀਚਰਸ ਨੇ, ਜਿਨ੍ਹਾਂ ਨੇ ਬਹੁਤ ਅ, ਵੱਡਾ ਯੋਗਦਾਨ ਇਸ ਇਲਾਕੇ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਵਿੱਚ, ਬੱਚਿਆਂ ਦੇ ਕੈਰੀਅਰ ਦੇ ਵਿੱਚ, ਬੱਚਿਆਂ ਦੇ ਓਵਰਆਲ ਗਰੋਥ ਦੇ ਵਿੱਚ ਪਾਇਆ। ਅੱਜ ਭਾਰਤ ਵਿਕਾਸ ਪਰਿਸ਼ਦ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਔਰ ਇੱਕ ਇਹ ਇੱਕ ਜੈਸਚਰ ਹੈ ਜਿਹੜਾ ਅਸੀਂ ਉਹਨਾਂ ਦੇ ਵੱਲ ਅਸੀਂ ਕਰ ਸਕੀਏ। ਔਰ ਭਾਰਤ ਵਿਕਾਸ ਪਰਿਸ਼ਦ ਆਪ ਹਿੰਦੁਸਤਾਨ ਦੀ ਉਸ ਪਰੰਪਰਾਵਾਂ ਨੂੰ, ਪ੍ਰਾਚੀਨ ਸੰਸਕ੍ਰਿਤੀ ਦਾ ਪ੍ਰਤੀਕ ਹੈ, ਉਹਨੂੰ ਅੱਗੇ ਲੈ ਕੇ ਚੱਲ ਰਹੀ ਆ। ਸੋ
ਸਾਡੇ ਵਾਸਤੇ ਬਹੁਤ ਹੀ ਖੁਸ਼ੀ ਔਰ ਮਾਣ ਦੀ ਗੱਲ ਹੈ ਕਿ ਭਾਰਤ ਵਿਕਾਸ ਪਰਿਸ਼ਦ ਔਰ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਦੀ ਤਰਫ ਤੋਂ ਸਾਂਝਾ ਪ੍ਰੋਗਰਾਮ ਜਿਹੜਾ ਸੀ, ਉਹ ਇਸ ਡੀਐਨਐਮ ਆਡੀਟੋਰੀਅਮ ਦੇ ਵਿੱਚ ਟੀਚਰਸ ਡੇ ਦੇ ਰੂਪ 'ਚ ਸਨਮਾਨਿਤ ਕੀਤਾ ਗਿਆ, ਮਨਾਇਆ ਗਿਆ। ਸਭ ਤੋਂ ਪਹਿਲਾਂ ਤਾਂ ਟੀਚਰਸ ਡੇ ਦੀਆਂ ਆਪ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਅੱਜ ਸਾਡੇ ਦੇਸ਼ ਦੇ ਪਹਿਲੇ ਉਪ ਰਾਸ਼ਟਰਪਤੀ ਔਰ ਦੇਸ਼ ਦੇ ਦੂਸਰੇ ਰਾਸ਼ਟਰਪਤੀ ਸਰਵਪੱਲੀ ਰਾਧਾ ਕ੍ਰਿਸ਼ਨ ਦੇ ਜਨਮ ਦਿਨ ਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ। ਉਹਨਾਂ ਦਾ ਜਨਮ ਦਿਨ ਹਮੇਸ਼ਾ ਹੀ ਪੰਜ ਸਤੰਬਰ ਨੂੰ ਸਾਰੇ ਵਿਸ਼ਵ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਔਰ ਅੱਜ ਉਹਨਾਂ ਦੇ ਜਨਮ ਦਿਨ ਤੇ ਭਾਰਤ ਵਿਕਾਸ ਪਰਿਸ਼ਦ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ ਕਿ ਜਿਹੜੇ ਭਾਰਤ ਵਿਕਾਸ ਪਰਿਸ਼ਦ ਦੇ ਰਿਟਾਇਰਡ ਟੀਚਰਸ, ਪ੍ਰੋਫੈਸਰਸ, ਪ੍ਰਿੰਸੀਪਲਸ, ਜਿਹੜੇ ਇਹਨਾਂ ਕੋਲ ਕਾਫੀ ਦੇਰ ਤੋਂ ਸੰਸਥਾ ਨਾਲ ਜੁੜੇ ਹੋਏ ਸੀਗੇ, ਉਹਨਾਂ ਨੂੰ ਹੀ ਅਸੀਂ ਇੱਥੇ ਬੁਲਾ ਕੇ ਤੇ ਸਨਮਾਨਿਤ ਕੀਤਾ ਹੈ। ਸਾਡੇ ਵਾਸਤੇ ਬਹੁਤ ਹੀ ਗਰਵ ਦੀ ਗੱਲ ਹੈ ਕਿ ਜਿਹੜੇ ਸਾਡੇ ਗੁਰਦਾਸਪੁਰ ਦੇ ਆਨ ਬਾਨ ਔਰ ਸ਼ਾਨ ਪ੍ਰਿੰਸੀਪਲਸ ਵਗੈਰਾ ਸੀਗੇ, ਪੁਰਾਣੇ ਟੀਚਰ ਸੀਗੇ, ਪ੍ਰਿੰਸੀਪਲ ਰਾਜ ਕੁਮਾਰ ਜੀ, ਪ੍ਰਿੰਸੀਪਲ ਜਗਦੀਸ਼ ਰਾਏ ਅਰੋੜਾ ਜੀ, ਪ੍ਰਿੰਸੀਪਲ ਟੀ ਆਰ ਮਲਹੋਤਰਾ ਜੀ, ਉਹ ਹੋਰ ਵੀ ਬਹੁਤ ਸ਼ਖਸੀਅਤਾਂ ਜਿਨ੍ਹਾਂ ਨੂੰ ਅੱਜ ਉਹਨਾਂ ਨੇ ਸਨਮਾਨਿਤ ਕੀਤਾ। ਮੈਂ ਇੱਕ ਵਾਰੀ ਫੇਰ ਜ਼ਿਆਦਾ ਨਾ ਕਹਿੰਦੇ ਹੋਏ ਗੋਲਡਨ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ ਆਪ ਸਭ ਜੀ ਨੂੰ ਅੱਜ ਦੇ ਇਸ ਪਵਿੱਤਰ ਦਿਵਸ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਉਹਨਾਂ ਦਾ ਦੱਸਦਾ ਜਿਹੜਾ ਗੋਲਡਨ ਗਰੁੱਪ ਆਫ ਇੰਸਟੀਚਿਊਟ ਵਿੱਚ ਜਿਹੜਾ ਟੀਚਰ ਡੇ ਮਨਾਇਆ ਗਿਆ ਭਾਰਤ ਵਿਕਾਸ ਪਰਿਸ਼ਦ ਵੱਲੋਂ, ਦੱਸ ਦਿਓ ਜੀ।
ਸਭ ਤੋਂ ਪਹਿਲਾਂ ਅੱਜ ਦੇ ਪਵਿੱਤਰ ਦਿਨ ਦੀ, ਟੀਚਰ ਡੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ। ਅੱਜ ਭਾਰਤ ਵਿਕਾਸ ਪਰਿਸ਼ਦ ਗੁਰਦਾਸਪੁਰ ਸਿਟੀ ਬ੍ਰਾਂਚ ਤੇ ਗੋਲਡਨ ਗਰੁੱਪ ਆਫ ਇੰਸਟੀਚਿਊਟ ਵੱਲੋਂ ਸਾਂਝੇ ਤੌਰ ਤੇ ਗੋਲਡਨ ਕੈਂਪਸ ਦੇ ਵਿੱਚ ਟੀਚਰ ਡੇ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਰਮਨ ਬਹਿਲ ਜੀ, chairman Punjab health system corporation ਸ਼ਾਮਲ ਹੋਏ। ਉਹਨਾਂ ਦੇ ਨਾਲ ਡਾਕਟਰ ਮੋਹਿਤ ਮਹਾਜਨ ਜੀ, chairman golden group of institute, ਉਹ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਹੈ। ਅੱਜ ਦਾ ਜਿਹੜਾ ਉਪਰਾਲਾ ਵਾ, ਉਹ ਸੰਸਥਾ ਵੱਲੋਂ ਤੇ ਮੋਹਿਤ ਜੀ ਵੱਲੋਂ, ਗੋਲਡਨ ਗਰੁੱਪ ਵੱਲੋਂ ਅਸੀਂ ਜਿਹੜੇ ਭਾਰਤ ਵਿਕਾਸ ਪਰਿਸ਼ਦ ਦੇ ਸਾਡੇ ਪੰਦਰਾਂ ਟੀਚਰ ਸੀਗੇ, ਜਿਹੜੇ ਸਾਡੇ ਨਾਲ ਬਹੁਤ ਸਾਲਾਂ ਤੋਂ ਜੁੜੇ ਆ, ਜਿਹੜੇ ਰਿਟਾਇਰਮੈਂਟ ਤੋਂ ਬਾਅਦ ਵੀ ਲੋਕ ਸਕੂਲਾਂ ਦੇ ਕਾਲਜਸ ਦੇ ਵਿੱਚ ਜਾ ਕੇ ਡਿਫਰੈਂਟ ਤਰ੍ਹਾਂ ਦੇ ਜਿਹੜੀ ਸੰਸਥਾ ਸਾਡੀ ਕੰਮ ਕਰਦੀ ਹੈ, ਉਹਦੇ ਵਿੱਚ ਬੱਚਿਆਂ ਨੂੰ ਜਿਹੜਾ ਹਿੰਦੁਸਤਾਨ ਦੀ ਸੰਸਕ੍ਰਿਤੀ ਬਾਰੇ ਜਾਣੂ ਕਰਾਉਂਦੇ ਆ। ਉਹਨਾਂ ਦੇ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਸ਼ਾਖਾ ਨੇ ਇਹ ਨਿਸ਼ਚੈ ਲਿਆ ਸੀ ਕਿ ਆਪਾਂ ਉਹਨਾਂ ਟੀਚਰਾਂ ਨੂੰ ਸਨਮਾਨਿਤ ਕਰਾਂਗੇ। ਉਹਨਾਂ ਨੂੰ ਸਨਮਾਨ ਦੇ ਕੇ ਸੰਸਥਾ ਨੂੰ ਔਰ ਸ਼ਹਿਰ ਦੇ ਵਿੱਚ ਜਾਂ ਸ- ਪੂਰੇ ਟੀਚਰ ਡੇ ਦੇ ਉੱਪਰ ਲੋਕਾਂ ਨੂੰ ਇਹ ਇੱਕ ਮੈਸੇਜ ਆਏਗਾ ਕਿ ਟੀਚਰ ਜਿਹੜਾ ਵਾ ਉਹ ਬਹੁਤ ਵੱਡਾ ਇੱਕ ਗੁਰੂ ਦਾ ਰੂਪ ਹੈ, ਜਿਨ੍ਹਾਂ ਦਾ ਮੈਂ ਆਪਣੀ ਸੰਸਥਾ ਵੱਲੋਂ golden group of institute, special ਤੌਰ ਤੇ ਡਾਕਟਰ ਮੋਹਿਤ ਮਹਾਜਨ ਜੀ, ਇੰਜੀਨੀਅਰ ਰਾਘਵ ਮਹਾਜਨ ਜੀ ਤੇ ਵਿਨਾਇਕ ਮਹਾਜਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਪੂਰਾ ਸਹਿਯੋਗ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ ਇਹਨੂੰ ਸਫਲ ਬਣਾਉਣ ਦੇ ਵਿੱਚ ਸਾਨੂੰ ਸਹਾਇਕ ਹੋਏ ਨੇ। ਉਹਨਾਂ ਦਾ ਮੈਂ ਮੁੜ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਔਰ ਦੁਬਾਰਾ ਤੋਂ ਜਿਹੜੀਆਂ ਟੀਚਰ ਡੇ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਧੰਨਵਾਦ।